ਅੱਜ ਕੁਮਾਂਤਰੀ ਦਿਵਿਆਂਗ ਦਿਹਾੜਾਏ ਇਸ ਮੌਕੇ ਤੇ ਨਵੀਂ ਦਿੱਲੀ ਦੇ ਵਿਗਿਆਨ ਭਵਨ ਵਿਖੇ ਕਰਵਾਏ ਗੇ ਇੱਕ ਸਮਾਗਮ ਦੌਰਾਨ ਰਾਸ਼ਟਰਪਤੀ ਦਰੋਪਦੀ ਮੁਰਮੂ ਨੇ 32 ਦਿਵਿਆਂਗ ਵਿਅਕਤੀਆਂ ਸਣੇ ਕਈ ਸੰਸਥਾਵਾਂ ਨੂੰ ਉਨ੍ਹਾਂ ਦੀਆਂ ਸ਼ਾਨਦਾਰ ਪ੍ਰਾਪਤੀਆਂ ਲਈ ਸਨਮਾਨਿਤ ਕੀਤਾ ਇਸ ਮੌਕੇ ਤੇ ਬੋਲਦਿਆਂ ਰਾਸ਼ਟਰਪਤੀ ਨੇ ਕਿਹਾ ਕਿ ਕਿਸੇ ਸਮਾਜ ਨੂੰ ਸਹੀ ਮayne ਵਿੱਚ ਉਦੋਂ ਹੀ ਵਿਕਸਿਤ ਕਿਹਾ ਜਾ ਸਕਦਾ ਹੈ ਜਦੋਂ ਦਿਵਿਆਂਗ ਵਿਅਕਤੀਆਂ ਨਾਲ ਬਰਾਬਰ ਦਾ ਵਿਵਹਾਰ ਕੀਤਾ ਜਾ ਸਕੇ ਉਹਨੇ ਕਿਹਾ ਕਿ ਦਿਵਿਆਂਗ ਵਿਅਕਤੀਆਂ ਨਾਲ ਦਿਆ ਦਾ ਨਹੀਂ ਸਗੋਂ ਸਤਕਾਰ ਅਤੇ ਮਾਣ ਵਾਲਾ ਵਿਵਹਾਰ ਕੀਤਾ ਜਾਣਾ ਚਾਹੀਦਾ ਹੈ। ਰਾਸ਼ਟਰਪਤੀ ਨੇ ਦਿਵਿਆਂਗ ਜਨਾਂ ਦੀ ਸ਼ਲਾਘਾ ਕਰਦੇ ਕਿਹਾ ਕਿ ਉਹਨਾਂ ਦੀਆਂ ਸ਼ਾਨਦਾਰ ਪ੍ਰਾਪਤੀਆਂ ਸਾਰਿਆਂ ਲਈ ਪ੍ਰੇਰਨਾ ਦਾ ਸਰੋਤ ਨੇ। ਪੈਰਾਲੰਪਿਕਸ ਮੇਂ ਭਾਰਤ ਕੋ ਇੱਕ ਪਦਕ ਪ੍ਰਾਪਤ ਹੋਆ ਥਾ। ਸਮਾਜ ਔਰ ਸਰਕਾਰ ਕੀ ਸਜਕਤਾ ਔਰ ਸੋਕ੍ਰਿਯਤਾ ਕੇ ਪਰਿਨਾਮ ਸਰੂਪ ਬਸ 2024 ਮੇਂ ਪੈਰਾਲੰਪਿਕਸ में हमारे खिलाड़ियों ने अंतिश पदक प्राप्त किए थे दिव्यांग खिलाड़ियों के लिए विश्वस्तरीय सुविधाओं और प्रतिस्पर्धाओं को आयोजन करके सरकार द्वारा प्रतिभाशाली खिलाड़ियों की प्रतिभा को निखारने के अनेक प्रयास किए जा रहे हैं इसके लिए मैं सरकार की सराहना करती हूँ ਇਸ ਮੌਕੇ ਤੇ ਕੇਂਦਰੀ ਸਮਾਜਿਕ ਨਿਆਂ ਅਤੇ ਸਸ਼ਕਤੀਕਰਨ ਮੰਤਰੀ ਡਾਕਟਰ ਵਿਰਿੰਦਰ ਕੁਮਾਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸਰਕਾਰ ਦਿਵਿਆਂਗ ਵਿਅਕਤੀਆਂ ਨੂੰ ਆਰਥਿਕ ਸਮਾਜਿਕ ਅਤੇ ਵਿਦਿਅਕ ਤੌਰ ਤੇ ਸਸ਼ਕਤ ਬਣਾਉਣ ਲਈ ਅੰਥਕ ਯਤਨ ਕਰ ਰਹੀ ਹੈ।